Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ। ਭਾਰਤ ਦੇ ਅੰਦਰ ਸੋਨਾ ਜਿਹੜਾ ਭਾਅ ਉਹ ਨਵੀਂ ਉਚਾਈਆਂ ਨੂੰ ਛੂੰਹਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਸੋਨਾ ਜਿਹੜਾ ਰਿਕਾਰਡ ਭਾਅ ਤੇ ਪਹੁੰਚ ਚੁੱਕਿਆ। ਚੌਵੀ ਕੈਰਟ ਸੋਨੇ ਦੀ ਕੀਮਤ ਇਕਾਨਵੇਂ ਹਜ਼ਾਰ ਤੋਂ ਪਾਰ ਹੋ ਚੁੱਕੀ ਆ ਤੇ ਬਾਈ ਕੈਰਟ ਦੀ ਜਿਹੜੀ ਕੀਮਤ ਆ ਉਹ ਲਗਭਗ ਬਿਆਸੀ ਹਜ਼ਾਰ ਰੁਪਏ ਬਣੀ ਹੋਈ ਆ। ਤੇ ਜਿਹੜੇ ਐਕਸਪਰਟ ਨੇ ਉਹ ਇਸ ਗੱਲ ਨੂੰ ਮੰਨ ਰਹੇ ਨੇ ਕਿ ਇਸ ਸਾਲ ਦੇ ਅੰਦਰ ਅੰਦਰ ਸੋਨਾ ਜਿਹੜਾ ਇੱਕ ਲੱਖ ਨੂੰ ਪਾਰ ਕਰ ਜਾਏਗਾ। ਤਾਂ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਕਿ ਬਾਜ਼ਾਰ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਜਿਹੜੀ ਆ ਉਹ ਸੋਨੇ ਦੀ ਡਿਮਾਂਡ ਨੂੰ ਕਹਿ ਸਕਦੇ ਹੋ ਕਿ ਵੱਧ ਰਹੀ ਆ, ਜਿਸ ਕਰਕੇ ਇਸ ਦੇ ਜਿਹੜਾ ਦਾਮ ਆ ਉਹ ਰਿਕਾਰਡ ਨੂੰ ਛੂੰਹਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦੇ ਕਿ ਚੌਵੀ ਕੈਰਟ ਦੀ ਜਿਹੜੀ ਕੀਮਤਾਂ ਨੇ ਉਹ ਪਾਰ ਕਰ ਚੁੱਕੀਆਂ ਨੇ ਨੱਬੇ ਹਜ਼ਾਰ ਦੀ ਕੀਮਤ ਨੂੰ ਅਤੇ ਬਾਈ ਕੈਰਟ ਦੇ ਜਿਹੜੀ ਜੁਐਲਰੀ ਆ ਉਸ ਦੀ ਵੀ ਕਰੀਬ ਬਿਆਸੀ ਹਜ਼ਾਰ ਰੁਪਏ ਕੀਮਤ ਦੱਸੀ ਜਾ ਰਹੀ ਹੈ। ਦੱਸਦੇ ਕਿ ਵੀਰਵਾਰ ਨੂੰ ਚੌਵੀ ਕੈਰਟ ਸੋਨੇ ਦੀ ਕੀਮਤ 'ਚ ਵੀ ਵਾਧਾ ਦਰਜ ਕੀਤਾ ਗਿਆ। ਦਸ ਗ੍ਰਾਮ ਸੋਨੇ ਦੀ ਕੀਮਤ ਨੱਬੇ ਹਜ਼ਾਰ ਚਾਰ ਸੌ ਪੰਜਾਹ ਰੁਪਏ 'ਚ ਵਿਕੀ ਅਤੇ ਚਾਂਦੀ ਦੀਆਂ ਕੀਮਤਾਂ 'ਚ ਵੀ ਉਛਾਲ ਦੇਖਣ ਨੂੰ ਮਿਲਿਆ। ਦੱਸਦੇ ਕਿ ਹੁਣ ਤਕਰੀਬਨ ਇੱਕ ਲੱਖ ਪੰਜ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਜਿਹੜਾ ਚਾਂਦੀ ਦਾ ਭਾਅ ਦੱਸਿਆ ਜਾ ਰਿਹਾ। ਪ੍ਰਸਿੱਧ ਵਿਸ਼ਵਾਸ ਦੇ ਉਲਟ ਭਾਰਤ ਦੇ ਵਿੱਚ ਸੋਨੇ ਦੀਆਂ ਕੀਮਤਾਂ ਸਿਰਫ ਭੌਤਿਕ ਸੋਨੇ ਦੀ ਮੰਗ ਅਤੇ ਸਪਲਾਈ ਦੁਆਰਾ ਨਹੀਂ ਚਲਾਈਆਂ ਜਾਂਦੀਆਂ। ਦੱਸਦੇ ਕਿ ਇਸ ਦੀ ਬਜਾਏ ਉਹ ਲੰਡਨ O T C spot market ਅਤੇ ਕੋਮੈਕਸ ਗੋਲਡ ਫਿਊਚਰ ਮਾਰਕੀਟ ਸਮੇਤ ਪ੍ਰਮੁੱਖ ਗਲੋਬਲ ਬਾਜ਼ਾਰਾਂ ਦੇ ਵਿੱਚ ਵਪਾਰਕ ਗਤੀਵਿਧੀਆਂ ਤੋਂ ਬਹੁਤ ਪ੍ਰਭਾਵਿਤ ਨੇ। ਇਸ ਤੋਂ ਇਲਾਵਾ ਹੋਰ ਕਾਰਕ ਜਿਵੇਂ ਕਿ ਗਲੋਬਲ ਘਟਨਾਵਾਂ, ਰਾਜਨੀਤਿਕ ਮੁੱਦੇ, ਕੇਂਦਰੀ ਬੈਂਕ ਦੇ ਫੈਸਲੇ ਅਤੇ ਮੁਦਰਾ ਦੇ ਵਿੱਚ ਬਦਲਾਅ ਵੀ ਕੀਮਤੀ ਧਾਤੂ ਦੀਆਂ ਕੀਮਤਾਂ ਦੇ ਵਿੱਚ ਬਦਲਾਅ ਦਾ ਕਾਰਨ ਬਣਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਸੇ ਕਰਕੇ ਜਿਹੜਾ ਉਹ ਸੋਨੇ ਦੇ ਭਾਅ ਦਿਨ ਪ੍ਰਤੀ ਦਿਨ ਆਸਮਾਨ ਨੂੰ ਛੂੰਹਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਸੋਨੇ ਦੀ ਕੀਮਤ ਵਧਣ ਕਾਰਨ ਪੀਲੀ ਧਾਤੂ ਖਰੀਦਣ ਵਾਲਿਆਂ ਨੂੰ ਜ਼ਿਆਦਾ ਜਿਹੜਾ ਹੁਣ ਪੈਸੇ ਖਰਚਣ ਦੀ ਲੋੜ ਆ। ਵੀਹ ਮਾਰਚ ਨੂੰ ਜਿਹੜਾ ਚੌਵੀ ਕੈਰਟ ਸੋਨੇ 'ਚ ਵਾਧਾ ਦੇਖਣ ਨੂੰ ਮਿਲਿਆ। ਗਹਿਣਿਆਂ ਲਈ ਇੱਕ ਪ੍ਰਸਿੱਧ ਵਿਕਲਪ ਜਿਹੜਾ ਬਾਈ ਕੈਰਟ ਦਾ ਸੋਨਾ, ਉਹਦੀ ਕੀਮਤ ਦਸ ਗ੍ਰਾਮ ਦੇ ਲਈ ਬਿਆਸੀ ਹਜ਼ਾਰ ਨੌ ਸੌ ਦਸ ਰੁਪਏ ਹੈ ਅਤੇ ਜਿਹੜਾ ਚੌਵੀ ਕੈਰਟ ਸੋਨੇ ਦੀ ਕੀਮਤ ਆ ਉਸ ਦੇ ਵਿੱਚ ਵੀ ਵਾਧਾ ਦਰਜ ਕੀਤਾ ਗਿਆ। ਨੱਬੇ ਹਜ਼ਾਰ ਚਾਰ ਸੌ ਪੰਜਾਹ ਰੁਪਏ ਜਿਹੜੀ ਆ ਉਹ ਚੌਵੀ ਕੈਰਟ ਦੀ ਕੀਮਤ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਦਾ ਮੰਨਣਾ ਕਿ ਜਿਸ ਤਰੀਕੇ ਦੇ ਨਾਲ ਸਮਾਂ ਵਧੇਗਾ, ਇੱਕ ਦੋ ਮਹੀਨੇ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਸੋਨੇ ਦੀ ਜਿਹੜੀ ਆ ਕੀਮਤ ਆ ਉਹ ਆਸਮਾਨ ਨੂੰ ਛੂੰਹਦੀ ਹੋਈ ਨਜ਼ਰ ਆਊਗੀ। ਐਕਸਪਰਟਸ ਇਸ ਗੱਲ ਨੂੰ ਮੰਨ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੋਨਾ ਤੁਹਾਨੂੰ ਜਲਦ ਹੀ ਇੱਕ ਲੱਖ ਦੀ ਕੀਮਤ ਤੋਂ ਪਾਰ ਹੁੰਦਾ ਹੋਇਆ ਨਜ਼ਰ ਆਊਗਾ।